ਹਾਂਜੀ, ਸਤਿ ਸ੍ਰੀ ਅਕਾਲ। ਆਪਾਂ ਸਭ ਤੋਂ ਪਹਿਲਾਂ ਅੱਜ ਚੱਕਿਆ ਜੀ ਗੱਤਾ ਸੋਨੂ ਕਰਿਆਨਾ ਸਟੋਰ ਸਿਰਪੁਰ ਤੋਂ। ਇਹਨਾਂ ਦੀ ਕਾਤਰੋ ਚੌਂਕ ਦੇ ਵਿੱਚ ਕਰਿਆਨੇ ਦੀ ਦੁਕਾਨ ਹੈਗੀ। ਸੋ ਇਹ ਵੀ ਆਪਣੇ ਪੱਕੇ ਗਾਹਕ ਨੇ, ਗੱਤਾ ਡੇਲੀ ਡੇਲੀ ਚੁਕਾਉਂਦੇ ਨੇਗੇ। ਇਹਨਾਂ ਦਾ ਗੱਤਾ 5 ਕਿਲੋ 300 ਗ੍ਰਾਮ ਹੋ ਗਿਆ। ਉਸ ਤੋਂ ਬਾਅਦ ਆਪਾਂ ਚਲੇ ਗਏ ਨਿਊ ਚਹਿਲ ਬੂਟ ਹਾਊਸ ਸਿਰਪੁਰ। ਇਹਨਾਂ ਦੀ ਮੇਨ ਬਾਜ਼ਾਰ ਦੇ ਵਿੱਚ ਬੂਟਾਂ ਦੀ ਦੁਕਾਨ ਆ ਜੀ, ਚਾਂਗਲੀ ਵਾਲਿਆਂ ਦੀ। ਇਹਨਾਂ ਕੋਲ ਆਹ ਗੱਤਾ ਗਾ, ਡੱਬੇ ਹੁੰਦੇ ਨੇ ਜੋ ਵੱਡੇ ਕਾਰਟੂਨ ਇਹ ਨੇਗੇ। ਇਹ ਆਪਾਂ ਹੁਣ ਇਹਨੂੰ ਬੰਨ੍ਹ ਲੈ ਰਹੇ ਹਾਂ ਚੰਗੀ ਤਰ੍ਹਾਂ ਰੱਸੀ ਨਾਲ, ਤਾਂ ਜੋ ਆਪਣੇ ਕੰਡੇ ਤੇ ਤੋਲਣਾ ਸੌਖਾ ਰਹੇ ਆਪਾਂ ਨੂੰ। ਇੱਕ ਇਹਨਾਂ ਦਾ ਬਰੀਕ ਗੱਤਾ ਸੀ, ਉਹ ਆਪਾਂ ਬੋਰੇ 'ਚ ਪਾ ਲਿਆ। ਹੁਣ ਆਪਾਂ ਇਹਦਾ ਕਰਨ ਲੱਗੇ ਹਾਂ ਜੀ ਵਜ਼ਨ ਗੱਤੇ ਦਾ। ਇਹਨਾਂ ਦੇ ਗੱਤੇ ਦਾ ਵਜ਼ਨ ਹੋਇਆ ਜੀ 4 ਕਿਲੋ 300 ਗ੍ਰਾਮ ਵੱਡੇ ਗੱਤੇ ਦਾ। ਇਹ ਆਪਾਂ ਬਾਜ਼ਾਰ ਚੋਂ ਗੱਤਾ ਖਰੀਦਦੇ ਹਾਂ ਜੀ, ਤੇ ਜਿਹੜਾ ਆਹ ਹੁੰਦਾ ਬਰੀਕ ਗੱਤਾ, ਇਹ ਆਪਾਂ ਅੱਡ ਪਾਉਂਦੇ ਹੁੰਦੇ ਹਾਂ ਬੋਰੇ 'ਚ, ਤੇ ਇਹਦਾ ਰੇਟ ਵੀ ਥੋੜ੍ਹਾ ਘੱਟ ਹੁੰਦਾ ਗਾ। ਸੋ ਆਪਾਂ ਇਹਨਾਂ ਦਾ ਦੋਨੇ ਬੋਰੇ ਤੋਲ ਲਏ। ਤੋਲਣ ਤੋਂ ਬਾਅਦ ਹੁਣ ਆਪਾਂ ਇਹਨਾਂ ਦਾ ਕਰਕੇ ਹਿਸਾਬ ਕਿਤਾਬ ਦੇ ਕੇ ਇਹਨਾਂ ਨੂੰ ਪੈਸੇ, ਉਸ ਤੋਂ ਬਾਅਦ ਆਪਾਂ ਜਾਵਾਂਗੇ ਜੀ ਮੱਖਣ ਬੂਟ ਹਾਊਸ ਦੇ। ਉਹਨਾਂ ਦਾ ਆਪਾਂ ਨੂੰ ਫੋਨ ਆਇਆ ਹੋਇਆ ਹੈਗਾ, ਉਹਨਾਂ ਲਵੇ ਵੀ ਆਪਾਂ ਗੱਤਾ ਚੱਕਣਾ ਗਾ। ਉਸ ਤੋਂ ਬਾਅਦ ਆ ਗਏ ਜੀ ਆਪਾਂ ਮੱਖਣ ਬੂਟ ਹਾਊਸ, ਉਹਨਾਂ ਦੀ ਦੁਕਾਨ ਤੇ। ਆਹ ਜੀ ਇਹਨਾਂ ਕੋਲੇ ਦੋ ਬੋਰੇ ਗੱਤੇ ਦੇ ਪਏ ਨੇ। ਬਾਕੀ ਆਪਾਂ ਇਹਨਾਂ ਤੋਂ ਪਰਸੋਂ ਮਾਲ ਲੈ ਗਏ ਸੀ ਚੱਕ ਕੇ, ਤੇ ਇਹ ਵੀ ਆਪਾਂ ਨੂੰ ਨਾਲ ਦੀ ਨਾਲ ਗੱਤਾ ਦੂਜੇ ਤੀਜੇ ਦਿਨ ਚੁਕਾ ਦਿੰਦੇ ਨੇ। ਹੁਣ ਆਪਾਂ ਇਹਦਾ ਕਰ ਰਹੇ ਹਾਂ ਗੱਤੇ ਦਾ ਵੇਟ। ਪਹਿਲਾ ਬੋਰਾ ਹੋਇਆ ਜੀ ਇਹਨਾਂ ਦਾ 16 ਕਿਲੋ ਇਹਦਾ ਵਜ਼ਨ ਹੋਇਆ ਗਾ ਬੋਰੇ ਦਾ। ਇਹਨਾਂ ਨੇ ਪਹਿਲਾਂ ਹੀ ਭਰ ਕੇ ਰੱਖੇ ਹੋਏ ਸੀ ਬੋਰੇ ਦੋਨੇ ਇਹ। ਆਹ ਦੂਸਰਾ ਬੋਰਾ ਗਾ, ਇਹਦਾ ਵਜ਼ਨ ਹੋਇਆ ਗਾ ਜੀ 18 ਕਿਲੋ। ਆਹ ਗੱਤੇ ਦਾ 18 ਕਿਲੋ ਵਜ਼ਨ ਹੋਇਆ ਗਾ। ਤੇ ਹੁਣ ਇਹਨਾਂ ਕੋਲ ਇੱਕ ਬੋਰਡ ਪਿਆ ਲੋਹੇ ਦਾ, ਆਪਾਂ ਉਹ ਵੀ ਚੱਕਣਾ ਗਾ। ਆਹ ਲਾਹ ਰਹੇ ਹਾਂ ਆਪਾਂ ਉਹਦੇ ਉੱਪਰੋਂ ਕੱਪੜਾ ਬੋਰਡ ਦੇ ਉੱਪਰੋਂ, ਤੇ ਹੁਣ ਇਹਨੂੰ ਆਪਾਂ ਕਰ ਲਾਂਗੇ ਚੰਗੀ ਤਰ੍ਹਾਂ ਇਕੱਠਾ। ਇਕੱਠਾ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਬੰਨ੍ਹ ਕੇ ਰੱਸੀਆਂ ਨਾਲ ਹੁਣ ਆਪਾਂ ਇਹਦਾ ਕਰ ਲਿਆ ਵਜ਼ਨ। ਇਹਦਾ ਵਜ਼ਨ ਹੋਇਆ ਜੀ ਸਾਰੇ ਬੋਰਡ ਦਾ 7 ਕਿਲੋ 300 ਗ੍ਰਾਮ ਹੋਇਆ ਗਾ। ਹੁਣ ਆਪਾਂ ਇਹ ਮਾਲ ਸਾਰਾ ਲਾਹਾਂਗੇ ਤੀਸਰੀ ਮੰਜ਼ਲ ਤੋਂ ਥੱਲੇ। ਆਹ ਦੋਨੇ ਬੋਰੇ ਲਾਹ ਲਏ ਜੀ ਆਪਾਂ, ਤੇ ਆਹ ਨਾਲ ਲੋਹਾ ਖਰੀਦਿਆ ਸੀ ਇਹਨਾਂ ਤੋਂ, ਇਹ ਲਾਹ ਲਿਆ। ਹੁਣ ਆਪਾਂ ਜਾਵਾਂਗੇ ਜੀ ਇਸ ਤੋਂ ਬਾਅਦ ਚਾਂਗਲੀ ਵਾਲਿਆਂ ਦੀ ਦੁਕਾਨ ਤੇ, ਜਿਨ੍ਹਾਂ ਕੋਲੋਂ ਬੱਚਿਆਂ ਦੇ ਕੱਪੜੇ ਵਗੈਰਾ ਮਿਲਦੇ ਨੇਗੇ। ਆਹ ਗੱਤਾ ਇਹਨਾਂ ਦਾ, ਬੱਚਿਆਂ ਦੀਆਂ ਵਰਦੀਆਂ ਵੀ ਮਿਲਦੀਆਂ ਨੇ ਇਹਨਾਂ ਤੋਂ। ਇਹ ਜੋ ਗੱਤਾ ਇਹਨਾਂ ਦਾ, ਇਹ ਗੱਤਾ ਜੀ ਬਾਹਰ ਹੀ ਪਿਆ ਹੁੰਦਾ ਗਾ ਮੀਂਹ ਕਣੀ 'ਚ। ਹੁਣ ਇਹ 2 ਦਿਨ ਮੀਂਹ ਪਿਆ ਜਿਹੜਾ, ਤੇ ਸਾਰਾ ਗੱਤਾ ਭਿੱਜ ਚੁੱਕਿਆ ਗਾ। ਆਪਾਂ ਇਹਨੂੰ ਐਂ ਚੱਕ ਕੇ ਲੈ ਕੇ ਜਾਵਾਂਗੇ। ਉਸ ਤੋਂ ਬਾਅਦ ਇਹਨੂੰ ਦੁਕਾਨ ਤੇ ਸੁਕਾ ਕੇ ਫਿਰ ਆਪਾਂ ਇਹਦਾ ਵਜ਼ਨ ਕਰਾਂਗੇ। ਤੇ ਆਹ ਗਿੱਲੇ ਦਾ ਤਾਂ ਇਹਦਾ ਵਜ਼ਨ ਆਪਾਂ ਜੇ ਕਰਦੇ ਹਾਂ ਤਾਂ ਇਹ 10 ਕਿਲੋ ਗੱਤਾ ਹੋਵੇ, 20 ਹੋ ਜਾਂਦਾ ਜੀ, ਡਬਲ ਵਜ਼ਨ ਹੋ ਜਾਂਦਾ ਗੱਤੇ ਦਾ, ਭਾਰੀ ਜ਼ਿਆਦਾ ਹੋ ਜਾਂਦਾ ਹੈਗਾ। ਤੇ ਤਾਂ ਕਰਕੇ ਆਪਾਂ ਇਹਨੂੰ ਹੁਣ ਇੱਥੋਂ ਤੱਕ ਇਹਨਾਂ ਲੈ ਚੱਲੇ, ਫਿਰ ਉਸ ਤੋਂ ਬਾਅਦ ਆਪਾਂ ਆਪਣੀ ਦੁਕਾਨ ਤੇ ਜਾ ਕੇ ਇਹਨੂੰ ਸੁਕਾ ਲਾਂਗੇ, ਸ਼ੈੱਡ ਥੱਲੇ ਸੁੱਕਣੇ ਪਾਵਾਂਗੇ। 2 ਦਿਨਾਂ ਬਾਅਦ ਫਿਰ ਆਪਾਂ ਇਹਦਾ ਵਜ਼ਨ ਕਰ ਲਾਂਗੇ।
ਇਹ ਆਪਾਂ ਇਹਨਾਂ ਤੋਂ ਗੱਤਾ ਪੱਕੇ ਹੀ ਚੱਕ ਦਿਆਂਗੇ, ਗਿੱਲਾ ਹੋਵੇ, ਸੁੱਕਾ ਹੋਵੇ, ਆਪੇ ਹੀ ਲੈ ਕੇ ਜਾਂਦੇ ਹਾਂ ਇੱਥੋਂ ਚੱਕ ਕੇ ਗੱਤਾ। ਉਸ ਤੋਂ ਬਾਅਦ ਆਪਾਂ ਆ ਗਏ ਜੀ ਆਹ ਦੁਕਾਨ ਤੇ। ਇਹਨਾਂ ਕੋਲ ਇੱਕ ਗੱਤਾ ਆਪਾਂ ਚੱਕਿਆ ਗਾ, ਆਹ ਗੱਤਾ ਉਹ ਆਪਾਂ ਪਹਿਲਾਂ ਬੰਨ੍ਹ ਲਿਆ ਇਹਨੂੰ। ਬੰਨ੍ਹਣ ਤੋਂ ਬਾਅਦ ਆਪਾਂ ਹੁਣ ਇਹਦਾ ਕਰਨ ਲੱਗੇ ਵਜਨ। ਇਹਦਾ ਵਜਨ ਹੋਇਆ ਹੈਗਾ ਜੀ 8 ਕਿਲੋ 500 ਗ੍ਰਾਮ। ਇਹ ਵੀ ਆਪਾਂ ਲੈ ਕੇ ਚੱਲੇ ਆਂਗੇ। ਹੁਣ ਆਪਾਂ ਜਾਵਾਂਗੇ ਇਸ ਤੋਂ ਬਾਅਦ ਦੁਕਾਨ ਤੇ। ਹੁਣ ਆਪਾਂ ਚੱਲੇ ਜੀ ਆਪਣੀ ਦੁਕਾਨ ਦੇ ਉੱਪਰ, ਤਾਂ ਜੋ ਆਪਾਂ ਜਾ ਕੇ ਹੁਣ ਦੁਕਾਨ ਤੇ ਜੋ ਅੱਜ ਮਾਲ ਖਰੀਦਿਆ, ਇਹ ਵੀ ਸਾਂਟ ਸਟਈਆ ਕਰਾਂਗੇ। ਤੇ ਬਾਕੀ ਹੁਣ ਆਪਾਂ 11 ਵਜੇ ਤੱਕ ਬਾਜ਼ਾਰ 'ਚ ਗੇੜਾ ਲਾਉਂਦੇ ਹੁੰਦੇ ਆ, ਉਸ ਤੋਂ ਬਾਅਦ ਜਾ ਕੇ ਆਪਦੀ ਦੁਕਾਨ ਖੋਲ੍ਹਦੇ ਆ। ਤੇ ਆਪਣੇ ਪੇਜ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। YouTube ਤੇ ਵੀ ਜਾਓ, Manal ਵਾਲਿਆਂ ਦੇ ਨਾਂ ਤੇ।